Punjab Nation News ਦੇਖ ਰਹੇ ਸਾਰੇ ਹੀ ਦੋਸਤਾਂ ਦਾ ਸਵਾਗਤ ਹੈ। ਇਸ ਵੇਲੇ ਦੀ ਖਬਰ ਹਲਕਾ ਮੁਕੇਰੀਆਂ ਦੇ ਕਸਬਾ ਹਾਜੀਪੁਰ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਬੀਤੀ ਰਾਤ ਚੋਰਾਂ ਨੇ ਵੱਖ-ਵੱਖ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਹੈ। ਕਿੰਨਾ ਕੁ ਨੁਕਸਾਨ ਹੋਇਆ ਹੈ, ਇਸ ਨੂੰ ਲੈ ਕੇ ਗੱਲਬਾਤ ਵੀ ਕੀਤੀ ਹੈ ਦੁਕਾਨਦਾਰ ਦੇ ਮਾਲਕਾਂ ਨਾਲ। ਔਰ ਇੱਕ ਦੱਸਦੀ ਹੈ ਵੱਡੀ ਖਬਰ ਕਿ ਚੋਰਾਂ ਨੇ ਰਾਤ ਨੂੰ ਇੱਕ tempo traveller ਗੱਡੀ ਲੈ ਕੇ ਵੀ ਫਰਾਰ ਹੋ ਗਏ ਹਨ। ਬਾਕੀ ਤੁਸੀਂ ਵੀ ਦੇਖੋ ਪੰਜਾਬ ਨੇਸ਼ਨ ਤੋਂ ਜਸਵੀਰ ਸਿੰਘ ਦੀ ਵਿਸ਼ੇਸ਼ ਰਿਪੋਰਟ। ਬਸ।
ਬੇਕਰੀ ਦੀ।
ਸਰ, ਇਹ ਰਾਤ ਜਿਹੜੀ ਚੋਰੀ ਹੋਈ, ਕੀ ਨੁਕਸਾਨ ਹੋਇਆ?
ਸਾਡਾ ਭਾਜੀ ਆਟੇ ਦੀਆਂ ਬੋਰੀਆਂ ਚਾਰ ਪੰਜ ਚੱਕ ਕੇ ਲੈ ਗਏ।
ਤੇ ਸ਼ਟਰ ਤੋੜ ਕੇ ਅੰਦਰ ਵੜੇ?
ਹਾਂਜੀ ਹਾਂਜੀ, ਨਹੀਂ, ਸ਼ਟਰ ਨਹੀਂ ਤੋੜਿਆ, ਬਾਹਰੋਂ ਜਿਹੜਾ ਜੰਗਲੇ ਲਾਏ ਵੇ ਉਹ ਸਾਰੇ ਤੋੜ ਕੇ ਤਾਲੇ ਫਿਰ ਅੰਦਰ ਵੜੇ।
ਕਿੰਨਾ ਕੁ ਨੁਕਸਾਨ ਜਿਹੜਾ?
ਸਾਡਾ ਦੋ ਹਜ਼ਾਰ ਦਾ।
ਸਰ, ਇਹਦੇ ਬਾਰੇ ਕੋਈ ਪੁਲਿਸ ਨੂੰ ਦਿੱਤਾ?
ਹਾਂਜੀ ਹਾਂਜੀ, ਸਵੇਰੇ ਕੀਤੀ ਪੁਲਿਸ ਨੂੰ ਇਨਫੋਰਮੇਸ਼ਨ, ਰਿਪੋਰਟ ਵੀ ਲਿਖ ਕੇ ਲੈ ਗਏ ਆ।
ਤੇ ਸੀਸੀਟੀਵੀ ਵਿੱਚ ਕੋਈ ਫੋਟੋ ਹੈ ਆਈ ਕਿ
ਕਿਹਨਾਂ ਦੀ?
ਕਿੰਨੇ ਬੰਦੇ ਦਿਖਾਈ ਦਿੱਤੇ ਸੀ ਜਿਹੜੇ ਕਾਰ ਤੋਂ?
ਦੋ ਦੋ ਬੰਦੇ ਦਿਖਾਈ ਦਿੱਤੇ।
ਦੋ ਬੰਦੇ। ਹੁਣ ਕੀ ਮੰਗ ਕਰਦੇ ਹੋ?
ਸਾਨੂੰ ਤਾਂ ਇਹ ਮੰਗ ਹੈ ਕਿ ਬੰਦੇ ਫੜੇ ਜਾਣ।
ਸਿੰਘ।
ਠੀਕ ਆ, ਰਾਤ ਨੂੰ ਪਤਾ ਲੱਗਾ ਤੁਹਾਡੀ ਦੁਕਾਨ ਤੇ ਵੀ ਚੋਰੀ ਹੋਈ ਹੈ, ਕੀ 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 ਕਰ
ਅਸੀਂ ਰੋਜ਼ ਦੀ ਤਰ੍ਹਾਂ ਦੁਕਾਨ ਬੰਦ ਕਰਕੇ ਰੋਜ਼ ਅਸੀਂ ਨੌਂ ਵਜੇ ਘਰ ਚਲੇ ਜਾਂਦੇ ਹਾਂ। ਜਦੋਂ ਸਾਡਾ ਸਵੇਰੇ ਨੌਕਰ ਆਇਆ, ਦੁਕਾਨ ਉਹਨੇ ਖੋਲ੍ਹੀ ਤੇ ਬਾਹਰ ਸਾਡੇ ਮੁਰਗੇ ਸੀਗੇ ਪਏ ਦੇਸੀ, ਔਰ ਚੋਰ ਤਾਲਾ ਤੋੜ ਕੇ ਤੇ ਲੈ ਗਏ।
ਕਿੰਨਾ ਨੁਕਸਾਨ?
ਨੁਕਸਾਨ ਸਾਡਾ ਹੋਇਆ ਜੀ ਕੋਈ ਪੰਜ ਹਜ਼ਾਰ ਰੁਪਏ ਦਾ।
ਤੇ ਕੋਈ ਪ੍ਰਸ਼ਾਸਨ ਤੋਂ ਵਧਾਈ ਤੁਹਾਡੇ ਕੋਲ?
ਨਹੀਂ, ਕੋਈ ਨਹੀਂ ਜੀ ਪਹੁੰਚਿਆ।
ਤੇ ਹੁਣ ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਇਹੀ ਮੰਗ ਕਰਦੇ, ਜਿਹੜੀ ਚੋਰੀਆਂ ਹੋ ਰਹੀਆਂ, ਇਹ ਸਰਕਾਰ ਇੱਥੇ ਐਸਐਚਓ ਜਿਹੜੇ ਹੈਗੇ ਆ ਮੁਲਾਜ਼ਮ, ਉਹ ਥੋੜ੍ਹਾ ਧਿਆਨ ਦੇਣ ਤੇ ਇਹ ਜਿਹੜੀਆਂ ਚੋਰੀਆਂ ਤੇ ਠੱਲ ਪਾਈ ਜਾਵੇ।
ਮੇਰਾ ਨਾਮ ਭਾਜੀ ਰਾਜਵੀਰ ਸਿੰਘ ਹੈ ਜੀ ਤੇ ਪੰਜਾਬ ਟੈਲੀਕਾਮ ਪੰਜਾਬ ਇੰਟਰਪ੍ਰਾਈਜ਼ਸ ਦੇ ਨਾਂ ਤੋਂ ਮੇਰੀ ਇਹ ਦੁਕਾਨ ਹੈ। ਅ, ਬੀਤੀ ਰਾਤ ਅ, ਕੁਝ ਸ਼ਰਾਰਤੀ ਅਨਸਰਾਂ ਨੇ ਜਿੱਦਾਂ ਸਾਡੀਆਂ ਦੁਕਾਨਾਂ ਤੇ ਭੰਨ ਤੋੜ ਕੀਤੀ ਹੈ। ਮੇਰੀ ਦੁਕਾਨ ਤਾਂ ਬਚਾ ਰਿਹਾ, ਉਹਨਾਂ ਨੇ ਪੂਰਾ ਜ਼ੋਰ ਲਗਾਇਆ ਹੋਇਆ ਸ਼ਟਰ ਦੇ ਉੱਤੇ, ਅ, ਕੋਈ ਅ, ਲੋਹੇ ਦੀ ਚੀਜ਼ ਪਾ ਕੇ ਫਸਾ ਕੇ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਬਟ ਟੁੱਟੀ ਨਹੀਂ। ਪਰ ਫਿਰ ਵੀ ਆਪਾਂ ਸਾਰੀ ਮਾਰਕੀਟ ਵਾਲੇ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਰਾਤ ਨੂੰ ਇੱਥੇ ਥੋੜ੍ਹਾ ਫੇਰਾ ਤੋਰਾ ਰੱਖਿਆ ਜਾਏ, ਕਿਉਂਕਿ ਜਿਹੜੇ ਸ਼ਰਾਰਤੀ ਅਨਸਰ ਆ ਇਹਨਾਂ ਨੂੰ ਠੱਲ ਪਾਈ ਜਾ ਸਕੇ। ਇਹ ਸਾਡੀ ਮਾਰਕੀਟ ਦੇ ਵਿੱਚ ਲਗਭਗ ਚਾਰ ਤੋਂ ਪੰਜ ਦੁਕਾਨਾਂ ਦੇ ਵਿੱਚ ਚੋਰੀ ਹੋਈ ਆ। ਆਪ ਸਾਡੇ ਇੱਕ ਮੈਡੀਕਲ ਸਟੋਰ ਹੈ, ਉਹਦੀ ਦੁਕਾਨ ਟੁੱਟੀ ਹੈ। ਇੱਕ ਅੱਗੇ ਨਿੱਕਾ ਆਇਲ ਸਟੋਰ ਆ, ਉੱਥੇ ਅ, ਟੁੱਟੀ ਹੈ। ਪਹਿਲਵਾਨ ਮੀਟ ਸ਼ਾਪ ਦਾ ਨੁਕਸਾਨ ਹੋਇਆ, ਇੱਕ ਬੇਕਰੀ ਦਾ ਨੁਕਸਾਨ ਹੋਇਆ। ਸੋ ਅ, ਪ੍ਰਸ਼ਾਸਨ ਅੱਗੇ ਅ, ਹੱਥ ਜੋੜ ਕੇ ਬੇਨਤੀ ਹੈ ਕਿ ਇਹ ਸ਼ਰਾਰਤੀ ਅਨਸਰਾਂ ਨੂੰ ਜਲਦੀ ਤੋਂ ਜਲਦੀ ਠੱਲ ਪਾਈ ਜਾ ਸਕੇ।
ਤੇ ਕੀ ਨਾਮ ਆਪਣਾ ਜੀ?
ਦੇਸਰਾਜ।
ਕਿਹੜਾ ਪਿੰਡ ਹੈ?
ਸੌੜਾ ਪਿੰਡ।
ਤੇ ਚੋਰੀ ਗੱਡੀ ਗੱਡੀ ਹੋਈ ਹੈ, ਕੀ ਮਾਮਲਾ?
ਇਹ ਮਾਮਲਾ ਸਾਨੂੰ ਆਪ ਨਹੀਂ ਸਮਝ ਆਇਆ। ਦੁਕਾਨ ਤੇ ਸੀਗੀ, ਅੱਗੇ ਵੀ ਖੜੀ ਹੁੰਦੀ ਹੈ। ਮੁੰਡਾ ਆਹ ਭੱਲੋਵਾਲ ਮੋੜ ਦੇ ਨਾ ਪਰਲ ਸਕੂਲ ਕੋਲ ਹੈ, ਸਰਵਿਸ ਸਟੇਸ਼ਨ।
ਦੁਕਾਨ ਦੁਕਾਨ ਕਿੱਥੇ ਹੈ? ਗੱਡੀ ਉੱਥੇ ਖੜੀ ਸੀ?
ਹਾਂਜੀ।
ਪਤਾ ਲੱਗਿਆ ਪਤਾ ਗੱਡੀ ਦੇ ਅੰਦਰ ਚੋਰੀ ਹੋਈ?
ਹਾਂਜੀ, ਮੈਨੂੰ ਸਵੇਰੇ ਫੋਨ ਆਇਆ ਜੀ, ਮੁੰਡਾ ਅੰਦਰ ਸੁੱਤਾ ਸੀ ਡਰਾਈਵਰ। ਫੋਨ ਆਇਆ ਮੈਨੂੰ ਸਵੇਰੇ ਵੀ ਗੱਡੀ ਤਾਂ ਤੁਸੀਂ ਲੈ ਗਏ। ਮੈਂ ਕਿਹਾ ਨਹੀਂ। ਤੇ ਫਿਰ ਮੈਂ ਕਿਹਾ ਵੀ ਗੱਡੀ ਹੈ ਕਿੱਥੇ? ਚਾਬੀ ਅੰਦਰ ਪਈ ਸੀ।
ਗੱਡੀ ਦੇ ਨੰਬਰ ਕੀ ਹੈ?
ਪੀ ਵੀ ਜ਼ੀਰੋ ਇੱਕ ਏ ਉਨਤਾਲੀ ਤਰੇਹਠ।
ਹੁਣ ਤੁਹਾਡੇ ਵੱਲੋਂ ਕੋਈ ਫੁਟੇਜ ਵਗੈਰਾ ਚੈੱਕ ਕੀਤੀ ਗਈ ਹੈ ਕਿ ਗੱਡੀ ਕੋਈ ਲੱਭਿਆ ਕੁਛ?
ਕਰਦੇ ਪਏ ਆ ਜੀ। ਨਹੀਂ, ਅਜੇ ਤੱਕ ਨਹੀਂ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਕਰਦੇ ਵੀ ਸਾਰੇ ਸਾਨੂੰ ਗੱਡੀ ਲੱਭ ਕੇ ਦੇਣ।
ਅਹ ਪੁਲਿਸ ਨੂੰ ਇਤਲਾਹ ਦਿੱਤੀ ਹੈ?
ਹਾਂਜੀ, ਐਫ ਆਈ ਦਰਜ ਕਰਾਇਆ।
ਇਹਨੇ ਚੋਰੀਆਂ ਦਾ ਕਾਰੋਬਾਰ ਵੱਧਦਾ ਜਾ ਰਿਹਾ, ਕਿਉਂਕਿ ਜਿਹੜੀ ਆ ਨਸ਼ਾ ਮਾਖੋਰੀ ਆ, ਜਿੰਨੇ ਵੀ ਜਿੰਨੀਆਂ ਵੀ ਚੋਰੀਆਂ ਹੋਈਆਂ, ਹੋਰ ਤਾਂ ਕੋਈ ਸਮਾਨ ਲੈ ਜਾਂਦੇ ਨਹੀਂ ਕੱਢ ਕੇ, ਆਹ ਜਿਹੜੀਆਂ ਦੁਕਾਨਾਂ ਦੇ ਵਿੱਚੋਂ ਪੈਸੇ ਕੱਢ ਕੇ ਲੈ ਗਏ ਆ। ਸੋ ਆਹ ਮੁਰਗੇ ਦੀ ਦੁਕਾਨ ਸੀਗੀ ਸਾਡੇ ਭਲਵਾਨ ਜੀ ਦੀ, ਉੱਥੋਂ ਮੁਰਗੇ ਕੱਢ ਕੇ ਲੈ ਗਏ। ਸੋ ਬੜੀ ਮੰਦਭਾਗੀ ਗੱਲ ਆ ਵੀ ਦਿਨੋਂ ਦਿਨ ਜਿਹੜਾ ਚੋਰੀਆਂ ਦਾ ਸਿਲਸਿਲਾ ਵੱਧਦਾ ਜਾਂਦਾ। ਆਉਣ ਵਾਲੇ ਸਮੇਂ ਨੂੰ ਜੇ ਥਾਣੇ ਦੇ ਲਾਗੇ ਜਾਂ ਸ਼ਹਿਰ ਦੇ ਵਿੱਚ ਜਿੱਥੇ ਆਬਾਦੀ ਆ ਉੱਥੇ ਚੋਰੀਆਂ ਹੋਣ ਲੱਗ ਪੈਣ ਤੇ ਬੜੇ ਫਿਰ ਤਾਂ ਫਿਕਰ ਵਾਲੀ ਗੱਲ ਆ ਵੀ ਆਉਣ ਵਾਲੇ ਸਮੇਂ ਨੂੰ ਜਿਹੜੇ ਘਰਾਂ ਵਾਲੇ ਬੰਦੇ ਆ, ਘਰ ਜਿਹੜੇ ਉਹ ਕਿੱਥੇ ਸੇਫ ਰਹਿਣਗੇ। ਸੋ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਆਉਣ ਵਾਲੇ ਸਮੇਂ ਨੂੰ ਹੁਣ ਜਿਹੜੀਆਂ ਚੋਰੀਆਂ ਹੋਈਆਂ ਇਹ ਬੰਦੇ ਫੜੇ ਜਾਣ, ਨਾਲੇ ਜਿਹੜੀ ਸ਼ਹਿਰ ਦੀ ਰਾਤ ਨੂੰ ਜਿਹੜੀ ਗਸ਼ਤ ਆ ਉਹ ਲਾਈ ਜਾਵੇ। ਇਸ ਮੰਗ ਕਰਦੇ ਹਾਂ ਕਿ ਜਿਹੜੇ ਜਾਂ ਤੇ ਸਰਕਾਰ ਵੱਲੋਂ ਸੀਸੀਟੀਵੀ ਕੈਮਰੇ ਚੌਂਕਾਂ 'ਚ ਲਾਏ ਜਾਣ, ਜਿੱਦਾਂ ਸਾਡੇ ਬੁੱਢਾ ਵਾਲੇ ਚੌਂਕ ਹੋ ਗਿਆ, ਬਾਜ਼ਾਰ ਹੋ ਗਏ, ਇੱਥੇ ਥਾਣੇ ਲਾਗੇ ਹੋ ਗਏ, ਇਹਦਾ ਕੰਟਰੋਲ ਥਾਣੇ ਦਿੱਤਾ ਜਾਵੇ, ਉੱਥੇ ਸੀਸੀਟੀਵੀ ਕੈਮਰੇ ਲਾਏ, ਜਿੱਦਾਂ ਮੁਕੇਰੀਆਂ ਦੇ ਵਿੱਚ ਚੋਰ ਫੜੇ ਜਾਂਦੇ ਆ, ਇਸੇ ਤਰ੍ਹਾਂ ਹਾਜੀਪੁਰ ਦੇ ਵਿੱਚ ਵੀ ਸੀਸੀਟੀਵੀ ਕੈਮਰੇ ਸਰਕਾਰ ਵੱਲੋਂ ਲਾਏ ਜਾਣ। ਔਰ ਸਰਕਾਰ ਜਿਹੜਾ ਪ੍ਰਸ਼ਾਸਨ ਆ, ਪ੍ਰਸ਼ਾਸਨ ਨੂੰ ਹਦਾਇਤ ਕੀਤੀ ਜਾਵੇ ਸ਼ਾਮ ਨੂੰ ਜਿਹੜੀ ਅਗਸਤ ਗਸ਼ਤ ਹੈਗੀ ਰਾਤ ਨੂੰ, ਉਹ ਜ਼ਰੂਰੀ ਆ, ਪੈਟਰੋਲੀਅਮ ਜਿਹੜਾ ਆਪਾਂ ਇਹਨਾਂ ਚੱਲਦੇ ਆ, ਇਹਨਾਂ ਨੂੰ ਜ਼ਰੂਰ ਲਾਇਆ ਜਾਵੇ ਤਾਂ ਕਿ ਜਿਹੜੇ ਚੋਰ ਆ ਉਹਨਾਂ ਨੂੰ ਥੋੜ੍ਹਾ ਜਿਹਾ ਪਤਾ ਲੱਗੇ ਵੀ ਠੀਕ ਆ, ਨਾਲੇ ਚੋਰ ਇਹ ਫੜੇ ਜਾਣ ਤੇ ਬਹੁਤ ਵਧੀਆ ਗੱਲ ਹੈ।